ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਲੋਹਕਾ। ਪੱਟੀ ਤੋਂ ਇੱਕ ਸੜਕ ਨਿਕਲਦੀ ਜਿਹੜੀ ਤਰਨਤਾਰਨ ਸਾਹਿਬ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਲੋਹਕਾ, ਕੈਰੋਂ ਪਿੰਡ ਵੀ ਇਸੇ ਸੜਕ ਦੇ ਉੱਪਰ ਆਉਂਦੇ ਆ। ਸੋਨੂ ਵੀਰ ਦੇ ਕੋਲ ਆਇਆ ਦੋਸਤੋ। ਤਕਰੀਬਨ ਇਸ ਘਰੋਂ ਆਪਾਂ ਪਹਿਲਾਂ ਵੀ ਤੁਹਾਨੂੰ ਕਾਫੀ ਵੀਡੀਓ ਦਿਖਾਈਆਂ ਨੇ। ਵਪਾਰ ਦਾ ਕੰਮ ਆ ਵੀਰ ਸੋਨੂ ਦਾ, ਕਾਫੀ ਜੱਦੀ ਪੁਸ਼ਤੀ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਵਹਿੜਾਂ ਦਿਖਾਉਣ ਵਾਲੇ ਆਪਾਂ, ਠੀਕ ਆ ਜੀ, ਦੋ ਗੱਭਣ ਤੇ ਦੋ ਸੂਈਆਂ। ਜਿਹੜੀਆਂ ਵੱਛੀਆਂ ਸੂਈਆਂ ਨੇ, ਕਿੰਨਾ ਇਸ ਵਕਤ ਇਹਨਾਂ ਥੱਲੇ ਦੁੱਧ ਜਾਂ ਕਿੰਨਾ ਬੌਲਾ ਇਹਨਾਂ ਥੱਲੇ ਇਸ ਵਕਤ ਮੌਜੂਦ ਆ, ਉਹ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਦੋ ਗੱਭਣ ਵਹਿੜਾਂ ਕਿੰਨਾ ਕਿੰਨਾ ਸਮਾਂ ਹਜੇ ਲੈਂਦੀਆਂ ਨੇ, ਪੂਰੀ ਗੱਲਬਾਤ ਕਰਾਂਗੇ ਸੋਨੂ ਦੇ ਨਾਲ। ਤਰੀਕ ਅੱਜ ਪੱਚੀ ਮਾਰਚ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਸੋ ਜਿਹੜਾ ਵੀ ਕੋਈ ਕਿਸਾਨ ਸੱਜਣ ਵੀਰ ਐਨੀਮਲ ਪਸ਼ੂ ਖਰੀਦਣ ਆ ਰਿਹਾ, ਤੇ ਆਪਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਜਿਹੜੇ ਪਸ਼ੂ ਸੂਏ ਆ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਜਿਹੜੀ ਤਸੱਲੀ ਆ ਉਹ ਵੀ ਯਕੀਨੀ ਬਣਾ ਲਿਓ, ਠੀਕ ਆ ਜੀ। ਸਭ ਤੋਂ ਪਹਿਲਾਂ ਸੋਨੂ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਮਹਾਰਾਜ ਠੀਕ ਠਾਕ?
ਹਾਂਜੀ, ਠੀਕ ਠਾਕ ਭਾਜੀ।
ਠੀਕ ਆ। ਅੱਛਾ ਸੋਨੂ ਵੀਰੇ, ਮਾਲ ਉਧਰ ਵੀ ਆਪਾਂ ਦੋ ਵੱਛੀਆਂ ਪਾਈਆਂ ਸੀਗੀਆਂ, ਵੇਖ ਬੂ ਗਿਆ ਮਾਲ ਇਸੇ ਤਰ੍ਹਾਂ ਹੀ।
ਹਾਂਜੀ ਹਾਂਜੀ, ਉਹ ਤੇ ਘੰਟੇ 'ਚ ਵੇਚ ਗਈਆਂ ਜੀ।
ਚਲੋ ਅੱਜ ਆਪਣੇ ਕੋਲ ਮੈਨੂੰ ਲੱਗਦਾ ਦੋ ਹੀ ਸੂਈਆਂ ਤੇ ਦੋ ਹੀ ਗੱਭਣ ਇੱਧਰ ਖੜੀਆਂ
ਹਾਂਜੀ, ਆਪਣੇ ਕੋਲ ਦੋ ਸੂਈਆਂ ਤੇ ਦੋ ਗੱਭਣਾਂ ਵਾ।
ਆਹ, ਤੇ ਕ੍ਰੋਸ ਹੀ ਅੰਗ ਆ ਗਏ ਨਾਲੇ ਹੈ।
ਹਾਂਜੀ ਹਾਂਜੀ ਹਾਂਜੀ, ਉਹ ਪਰਲੀ ਜਰਸੀ ਆ, ਆਹ ਸਾਹੀਵਾਲ ਕਰਾਸ ਆ।
ਆ ਚਲੋ ਬਈ, ਉਹ ਵੀ ਇੱਕ ਜਰਸੀ ਦੇ ਵਿੱਚ ਤੁਹਾਨੂੰ ਤੋਹਫਾ ਦਿਖਾ ਦਿਆਂਗੇ, ਗਰਮੀ ਦਾ ਤੋਹਫਾ, ਠੀਕ ਆ ਜੀ, ਜਰਸੀ ਬਰੀਡ ਦੇ ਵਿੱਚ ਆ।
ਹਾਂਜੀ
ਇੱਧਰ ਕ੍ਰੋਸ ਵੇਖ ਲਓਗੇ ਤੁਸੀਂ, ਠੀਕ ਆ ਜੀ, ਕੋਈ ਸਾਹੀਵਾਲ ਨਾਲ ਐਚ ਐਫ ਦਾ ਕ੍ਰੋਸ। ਇੱਧਰ ਦੋ ਵਹਿੜਾਂ ਜਿਹੜੀਆਂ ਤੁਹਾਨੂੰ ਆਪਾਂ ਹੋਰ ਦਿਖਾ ਦਿਆਂਗੇ, ਬਿਲਕੁਲ ਕ੍ਰੋਸ ਅੰਗ ਦੇ ਵਿੱਚ ਆ।
ਹਾਂ ਹਾਂਜੀ ਹਾਂਜੀ,
ਬਾਕੀ ਸੋਨੂੰ ਵੀਰੇ ਚਵਾਈਆਂ ਚਬੂਈਆਂ ਬਿਲਕੁਲ ਐਂਡ
ਮੈਂ ਨਾ ਭਾਜੀ ਹੱਥ ਨਹੀਂ ਰੱਖਣ ਦਿੰਦੀਆਂ।
ਦਾ,
ਹਾਂਜੀ,
ਠੀਕ ਆ ਵੀਰੇ। ਤੇ ਸ਼ੁਰੂਆਤ ਪਹਿਲਾਂ ਤੁਹਾਨੂੰ ਆਪਾਂ ਕਰਦੇ ਆ ਜਿਹੜੀਆਂ ਵਹਿੜਾਂ ਸੂਈਆਂ ਨੇ ਆਪਣੇ ਕੋਲ, ਇਹ ਵੱਛੀਆਂ ਦਿਖਾ ਦਈਏ।
ਸੂਈਆਂ। ਹਾਂ ਹਾਂਜੀ ਹਾਂਜੀ
ਇਧਰੋਂ ਕਰ ਲੈਂਦੇ ਆ ਪਹਿਲੇ ਨੰਬਰ ਤੋਂ।
ਹਾਂਜੀ ਹਾਂਜੀ
ਇੱਧਰ ਵਾਈਟ ਰੰਗ ਦੇ ਵਿੱਚ ਸੋਨੂੰ ਵੀਰੇ ਜਿਹੜੀ ਆਹ ਵਹਿੜ ਆਪਣੇ ਕੋਲ ਖੜੀ ਆ, ਕੀ ਵੇਰਵਾ ਇਹਦਾ? ਵੱਛੀ ਪਹਿਲਾ ਸੂਆ ਸੂਈ ਵੀਰੇ
ਹਾਂਜੀ, ਇਹ ਪਹਿਲਾ ਸੂਆ ਜੀ, ਇਹਦੇ ਮਗਰ ਉਹ ਹੇਰ ਸ਼ੇਰ ਦੀ ਵੱਛੀ ਆ।
ਆ। ਅੱਛਾ ਜੀ, ਠੀਕ ਆ। ਅੱਜ ਦਿਨ ਕਿੰਨੇ ਹੋ ਗਏ ਫਿਰ?
ਇਹਨੂੰ ਸੂਈ ਨੂੰ ਨਾ ਪੰਦਰਾਂ ਸੋਲਾਂ ਦਿਨ ਹੋ ਗਏ ਆ।
ਆ
ਆ ਕੁੱਤਾ ਭਜਾਈ ਸ਼ੇਰੇ। ਇਹ ਹੇਰ ਸ਼ੇਰ ਦੀ ਵੱਛੀ ਬਹੁਤ ਪਿਆਰੀ ਵੱਛੀ ਆ।
ਆ
ਹਾਂਜੀ,
ਠੀਕ ਆ। ਦੁੱਧ ਕਿੰਨਾ ਫਿਰ ਇਸ ਵਕਤ?
ਦੁੱਧ ਇਸ ਵਕਤ ਨਾ ਮੈਂ ਕੱਲ ਲਿਆਏ ਨੌ ਲੀਟਰ ਆ, ਠੰਡੀ ਧੀਰੀ ਬਹੁਤ ਜ਼ਿਆਦੀ ਆ, ਕਿਤੇ ਲੱਤ ਨਹੀਂ ਪੁੱਟਣ ਦਾ ਪਤਾ।
ਹਾਂ ਠੀਕ ਆ ਬਈ।
ਹਾਂਜੀ,
ਲਓ ਵੀ ਨੌ ਲੀਟਰ ਦੁੱਧ, ਅੱਜ ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ ਵੱਛੀ, ਪਹਿਲਾ ਸੂਆ, ਮਗਰੈਰ ਸ਼ਹਿਰ ਦੇ ਵਿੱਚ ਹੀ ਵੱਛੀ ਆ, ਫੀਮੇਲ ਕਾਫ। ਸੋ ਚਵਾਈ ਚਵਾਈ ਮੈਨੂੰ ਤਾਂ ਵੀ ਇਸੇ ਤਰ੍ਹਾਂ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ।
ਨਹੀਂ ਆਪਾਂ ਪਾ ਕੇ ਲਿਆ ਜੇ, ਬਾਕੀ ਉਹ ਉਹ ਅਗਲੇ ਦੀ ਮਰਜ਼ੀ ਬਾਊ ਜੀ, ਪਾਉਣ ਚਾਹੇ ਨਾ ਪਾਉਣ।
ਆਹ ਵੱਛੀ ਪਿਆਰੀ ਬਹੁਤ ਆ ਨਾ, ਰੰਗ ਰੁੰਗ ਬਹੁਤ ਸੋਹਣਾ, ਰੰਗ ਬਾਜ ਆ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਵੱਛੀ ਬਹੁਤ ਪਿਆਰੀ ਹੈ, ਠੀਕ ਆ ਜੀ, ਵਾਈਟ ਤੇ ਬਲੈਕ ਦੇ ਵਿੱਚ ਕੰਬੀਨੇਸ਼ਨ ਜੇ ਆ।
ਬਾਕੀ ਵੇਖੋ ਜੀ ਥਾਂ ਕਿੱਦਾਂ ਪਿਆ ਲੱਗਾ, ਬਹਿ ਕੇ ਵੇਖੋ।
ਇੱਧਰ ਵੇਖੋ, ਆਹ ਵੇਖੋ ਮੇਰਾ ਭਰਾ, ਠੀਕ ਆ ਜੀ, ਬਹੁਤ ਸੋਹਣਾ ਵੇਖੋ ਨਖੇੜ ਦੇ ਵਿੱਚ ਬਿਲਕੁਲ ਪਿੰਕ ਗੁਲਾਬੀ ਥਣ ਆ। ਤੇ ਚੋਣ ਚਵਾ ਦੀ ਤੁਹਾਨੂੰ ਆਪਾਂ ਨਾਲੋਂ ਨਾਲ ਹੀ ਦਿਖਾਵਾਂਗੇ ਭਰਾਵਾਂ ਨੂੰ, ਠੀਕ ਆ ਜੀ। ਮਗਰ ਵੱਛੀ ਆ ਇਹਦੇ, ਬਹੁਤ ਸੋਹਣੀ ਫੇਸ ਕੁਆਲਿਟੀ, ਪਲੂਣ ਪਹਿਲਾ ਸੂਆ ਵੱਛੀ ਸੂਈ ਆ।
ਹਾਂਜੀ,
ਬੱਚਾ ਕਿਹੜਾ ਇਹੋ ਹੀ ਆ?
ਬੱਚਾ ਵੀ ਹੇਰ ਸ਼ੇਰ ਦਾ ਵੱਛੀ ਆ।
ਆਹ ਲਓ ਜੀ, ਇੱਧਰ ਇੱਧਰ ਬੱਚਾ ਲੈ ਵੀ।
ਆ ਵੀ ਜੀ ਆ ਹੇਰ ਸ਼ੇਰ
ਹਾਂ
ਇਹਨੂੰ ਆਂਦੇ ਆ ਪਿਓਰ ਹੇਰ ਸ਼ੇਰ ਵੱਛੀ।
ਆਹ
ਇਹ ਭਾਵੇਂ ਜਿਹੜਾ ਕੋਈ ਭੈਣ ਭਰਾ ਲੈ ਲੇ, ਭਾਵੇਂ ਪੰਜ ਹਜ਼ਾਰ ਰੁਪਏ ਦੇ ਵਿੱਚ ਵੱਛੀ ਮੈਂ ਰੱਖ ਲੂੰਗਾ।
ਆ ਜਿੰਨੇ ਚ ਸੌਦਾ ਹੋਇਆ।
ਹੂੰ ਇਹਦੇ ਦੁੱਧ ਬੜਾ ਛੱਡਿਆ ਹੋਣਾ ਵੱਛੀ ਥੱਲੇ ਥੋੜੇ ਮਾੜੇ।
ਚੱਲ ਵੀ ਚਲੋ, ਬਾਕੀ ਕੋਈ ਭਰਾ ਮੰਨ ਲਾ ਵੀ ਕੋਈ ਲੈ ਕੇ ਜਾਵੇ, ਚਲੋ ਮਾਵਾਂ ਧੀਆਂ ਇਕੱਠੀਆਂ ਲੈ ਜਾਵੇ, ਅਜੇ ਕਰਮ ਵਾਲੀ ਚੁੰਗਣ ਡਈ ਹੈ, ਕੋਈ ਦੁੱਧ ਬੋਲਾ ਹੈ।
ਹਾਂਜੀ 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 ਹਾਂਜੀ।
ਲਓ ਵੀ ਮਗਰ ਯਾਰ ਸਿਰ ਦੇ ਵਿੱਚ ਵੱਛੀ ਆ ਤੇ ਪਹਿਲਾ ਸੂਆ ਪਲੂਣ ਇਹ ਵੈੜ ਤੁਹਾਨੂੰ ਦਿਖਾਤੀ ਆਪਾਂ। ਹੁਣ ਬੋਲੇ ਬੋਲਾ ਇਹਦੇ ਥੱਲੇ, ਵੈਸੇ ਦੁੱਧ ਹੁਣ ਦਸ ਕਿਲੋ ਨਾ, ਸੋਲਾਂ ਦਿਨਾਂ ਦੀ ਸੂਈ ਥੱਲੇ ਨੌਂ ਕਿਲੋ ਤੇ ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ।
ਨਹੀਂ, ਨੌਂ ਕਿਲੋ ਆ। ਹੂੰ ਆ ਪਰਲੀ ਸਾਈਡ ਤੇ ਡੱਬ ਵੀ ਹੈਗੇ, ਵੇਖਿਓ ਤੁਸੀਂ।
ਠੀਕ ਆ ਠੀਕ ਆ। ਇਹ ਸੋਨੂੰ ਵੀਰੇ ਕੀ ਮੁੱਲ ਕਰਦੇ, ਵੱਛੀ ਦੇਣੀ ਕਿੰਨੇ ਦੀ ਆ?
ਇਹਦਾ ਸੰਧੂ ਸਾਹਿਬ ਮੁੱਲ ਕਰਦੇ ਆ ਬਤਾਲੀ ਹਜ਼ਾਰ ਰੁਪਿਆ, ਦਵਾਂਗੇ ਸੈਂਤੀ ਹਜ਼ਾਰ ਰੁਪਏ ਦੀ, ਕਰ ਦਿਆਂਗੇ ਮਾਨਤਾਨ।
ਆਹ ਠੀਕ ਆ ਜੀ,
ਹਾਂਜੀ, ਭਾਅ ਬਿਲਕੁਲ ਵਧੀਆ ਵਾ।
ਬਿਲਕੁਲ ਜੀ, ਬਿਲਕੁਲ ਮਿੱਠੇ ਮਿੱਠੇ ਮੁੱਲ ਆ।
ਹਾਂਜੀ ਹਾਂਜੀ।
ਲਓ ਵੀ ਐਂਡ ਤੋਂ ਐਂਡ ਕਿੰਨੇ ਦੀ? ਸੈਂਤੀ ਦੀ।
ਸੈਂਤੀ ਦੇ ਵਿੱਚੋਂ ਵੀ ਮਾਨਤਾਨ ਕਰ ਦਿਆਂਗੇ।
ਵੀ ਹਾਂ ਨਾ ਜਿਹੜੀ ਗੱਲ ਕਰ ਹੀ ਦਈਏ ਹੈਗਾ ਵੀ ਸੌ ਦੋ ਸੌ ਰੱਸਾ ਛੜਾ ਹੀ ਰਹਿ ਜੇ ਵਿੱਚੋਂ।
ਰੱਸਾ ਛਡਾਈ ਫਿਰ ਹਾਂ ਨਾ ਪੈਂਤੀ ਦੀ ਦੇ ਦਿਆਂਗੇ।
ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ।
ਚਲੋ ਚੱਕੋ ਤੋਹਫਾ, ਪੈਂਤੀ ਹਜ਼ਾਰ ਦੀ ਦੋਸਤੋ ਵੱਛੀ ਮਿਲ ਜੂਗੀ, ਮਗਰ ਵੀ ਵੱਛੀ, ਆਪ ਹੀ ਵੱਛੀ ਆ, ਬਹੁਤ ਸੋਹਣੀ ਠੰਡੀ ਧੀਰੀ ਸੀਲ ਸਲੱਗ ਅਜੀ ਨਹੀਂ ਬੰਨ ਬੰਨੇ ਜਾਂਦੇ ਵੀਰੇ ਸਾਨੂੰ, ਬੰਨੇ ਜਾਂਦੇ ਬੰਨੇ ਜਾਂਦੇ।
ਠੀਕ ਹੈ ਜੀ।
ਹਾਂ ਆਹ ਦੇਖੋ ਜੀ,
ਆਈ ਥੋੜੇ ਮਾਰੇ ਮਾੜੇ ਘਰੋਂ ਵੰਡ ਵੁੰਡ ਪਿਆ, ਆਪਾਂ ਰਾਤ ਹੀ ਲਿਆਏ ਆ।
ਹਾਂ ਚੰਗੀ ਆ ਬੱਚੀ, ਬਹੁਤ ਪਿਆਰੀ, ਪੈਂਤੀ ਹਜ਼ਾਰ ਦੀ ਹਾਂ ਜਾਂ ਨਾ, ਠੀਕ ਆ ਜੀ, ਮਗਰ ਵੀ ਵੱਛੀ ਆ।
ਹਾਂਜੀ
ਓਕੇ, ਸੈਕਿੰਡ ਨੰਬਰ ਤੇ ਇਧਰ ਸੋਨੂੰ ਆਪਣੇ ਕੋਲ ਆਹ ਵੈੜ ਆ ਗਈ ਵੀਰ।
ਹਾਂਜੀ।
ਇਹ ਵੈੜ ਕਿੰਨੇ ਕੁ ਦਿਨ ਹੋ ਗਿਆ ਜੀ ਸੂਈ ਨੂੰ?
ਇਹ ਸੂਈ ਨੂੰ ਹੋ ਗਏ ਜੀ ਅੱਜ ਸੱਚੇ ਪਾਤਸ਼ਾਹ ਮਿਹਰ ਕਰੇ ਅੱਠ ਦਿਨ, ਸੱਤ ਦਿਨ।
ਅੱਠ ਸੱਤ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਮਗਰ ਇਹਦੇ ਵੀ ਮੈਨੂੰ ਲੱਗਦਾ ਬੱਚਾ ਕਿ ਵੱਛੀ ਏ?
ਇਹਦੇ ਮਗਰ ਬੱਚਾ
ਬੱਚਾ ਹੈ। ਮੈਂ ਵੀ ਸੋਨੂੰ ਇਹ ਬੋਏ ਵੀ ਤਕਰੀਬਨ ਹੁਣ ਦੁੱਧ ਚ ਕਿੰਨੇ ਦੇ ਆ ਗਈ ਆ ਦੁੱਧ ਦੇ?
ਓਏ
ਹਾਂ ਦੁੱਧ ਕਿੰਨੇ ਦੇ ਥੱਲੇ ਸੋਨੇ?
ਇਹਦੇ ਥੱਲੇ ਚੌਦਾਂ ਕਿਲੋ ਜੀ ਦੁੱਧ ਹੁਣ ਪੱਕਾ ਮਿੰਤੀ ਵਾਲਾ, ਠੰਡੀ ਧੀਰੀ, ਕਿਤੇ ਹੱਥ ਨਹੀਂ ਰੱਖਣ ਦਿੰਦੀ।
ਹਾਂ ਹਾਂ ਮੋੜ ਦੋ।
ਹਾਂਜੀ
ਲਓ ਵੀ ਸੋ ਚੌਦਾਂ ਕਿਲੋ ਦੁੱਧ ਆ ਜੇ ਸੱਤਾਂ ਦਿਨਾਂ ਦੀ ਸੂਈ ਆ, ਠੀਕ ਆ ਜੀ, ਬੱਚਾ ਮਗਰ ਇਹਦੇ ਤੇ ਵੈੜ ਇਹ ਵੀ ਤਕਰੀਬਨ ਦੂਜਾ ਕੁ ਸੂਆ ਹੀ ਸੂਈ ਆ। ਆਹ ਕਰੋ ਚੈੱਕ, ਠੀਕ ਆ ਜੀ। ਸੋ ਕ੍ਰੋਸ ਵਿੱਚ ਹੀ ਆ ਗਈ, ਜਿਵੇਂ ਕੋਈ ਹੈ ਨਾ ਜਰਸੀ ਨਾਲ ਕੋਈ ਕ੍ਰੋਸ ਲਾ ਲੇ ਨਾ।
ਹਾਂਜੀ ਹਾਂਜੀ। ਬਸ ਇਹ ਗਰਮੀ ਗਰਮੀ ਇਹਨਾਂ ਨੇ ਝੱਲਣੀ ਹੈ, ਐਚ ਐਫ ਨੇ ਦਾ ਹੁਣ ਸੀਜ਼ਨ ਨਹੀਂ ਰਹਿਣਾ।
ਹਾਂ ਲਓ ਵੀ ਠੀਕ ਆ। ਸੋ ਵੈੜ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ, ਤੇ ਚੌਦਾਂ ਕਿਲੋ ਦੁੱਧ ਇਹਦੇ ਥੱਲੇ ਹੁਣ ਇਸ ਵਕਤ ਹਾਜ਼ਰ ਹੈ। ਸੋ ਬਹੁਤ ਵਧੀਆ ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ, ਚੱਡੇ ਚੋਡੇ ਦੀ ਬੜੀ ਖਬਰਦਾਰ ਆ। ਸੋ ਦੁੱਧ ਚੌਦਾਂ ਕਿਲੋ, ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਆਪਾਂ ਨਾਰਮਲ ਜਰਸੀ ਦੇ ਵਿੱਚ ਵੇਖਦੇ ਆ, ਕ੍ਰੋਸ ਵੈੜ ਆ, ਜਰਸੀ ਦੇ ਵਿੱਚ ਕੋਈ ਸਾਹੀਵਾਲ ਦਾ ਕ੍ਰੋਸ ਵਾਲਾ ਭਰਾ, ਠੀਕ ਆ ਜੀ। ਤੇ ਥਣ ਥੁਣ ਇੱਧਰ ਤੁਹਾਨੂੰ ਆਪਾਂ ਲਾਗਿਓਂ ਵਿਖਾ ਦਿੰਦੇ ਆ, ਬਹੁਤ ਸੋਹਣਾ ਥਣ ਲੱਗਾ ਵੇਖੋ।
ਐਨ ਜਿਹੜਾ ਬਿਲਕੁਲ ਕਿਸੇ ਭਰਾ ਨੇ ਚੋ ਲੈਣਾ, ਉਹ ਤੁਹਾਨੂੰ ਆਪਾਂ ਗੱਲ ਕਰਦੇ ਪਏ ਚੌਦਾਂ ਕਿਲੋ ਦੀ ਹਨਾ।
ਹਾਂਜੀ
ਬਹੁਤ ਸੋਹਣਾ ਨਖੇੜ, ਅੱਗੇ ਪਿਛਲੇ ਥਣਾਂ ਦਾ ਸਪੇਸ ਵੰਡ ਚੰਗੀ ਆ ਤੇ ਵੱਛੀ ਇਹ ਵੀ ਸਾਰੇ ਭਰਾਵਾਂ ਨੂੰ ਪਸੰਦ ਆਊਗੀ। ਕ੍ਰੋਸ ਅੰਗ ਦੇ ਵਿੱਚ ਤੋਹਫਾ ਸਾਰੇ ਭੈਣ ਭਰਾ ਪਸੰਦ ਕਰਦੇ ਆ ਗਰਮੀ ਦੇ ਦਿਨਾਂ ਦੇ ਵਿੱਚ, ਸੋ ਗਰਮੀ ਦੀ ਜਿੰਦ ਜਾਨ। ਓਕੇ, ਇਹ ਤੁਹਾਨੂੰ ਵੀਰੇ ਕਿੰਨੇ ਦੀ ਦੇ ਦਈਏ ਅੱਜ?
ਸੰਧੂ ਸਾਹਿਬ ਜੀ ਤੇ ਕਰਦਾ ਬਾਹਠ ਹਜ਼ਾਰ ਮੰਗਣ ਨੂੰ, ਨਾ ਤੇ ਬਾਹਠ ਮੰਗਣਾ, ਨਾ ਸੱਠ ਮੰਗਣਾ, ਨਾ ਮੰਗਣਾ ਅਠਵੰਜਾ।
ਆਹ ਆਹ ਹਾਂਜੀ
ਇਹ ਹਾਂ ਨਾ ਪਚਵੰਜਾ ਦੀ ਦੇ ਦਿਆਂਗੇ। ਥੋੜਾ ਬਾਲਾ ਇਹਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਭੈਣ ਭਰਾ ਦਾ, ਜਾਂ ਕੋਈ ਪ੍ਰੇਮ ਨਾਲ ਫੋਨ ਲਾਊ।
ਹਾਂ
ਠੰਡੀ ਇੰਨੀ ਆ, ਨਿਆਣਾ ਪਾਉਣ ਦੀ ਵੀ ਲੋੜ ਕੋਈ ਨਹੀਂ।
ਆਹ ਤੇ ਪਚਵੰਜਾ ਦੀ ਜਿੱਥੇ ਆਪਾਂ ਦੇ ਦੇਣੀ ਹਨਾ।
ਹਾਂਜੀ ਹਾਂ, ਮਾਨਤਾਨ ਥੋੜਾ ਬਾਲਾ ਹੋਊਗਾ।
ਠੀਕ ਆ, ਲਓ ਵੀ ਐਂਡ ਤੋਂ ਐਂਡ ਪਚਵੰਜਾ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ।
ਹਾਂਜੀ ਹਾਂਜੀ।
ਸੋ ਚੌਦਾਂ ਕਿਲੋ ਅੱਜ ਅੱਠਾਂ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਹਾਜ਼ਰ ਆ।
ਨਾ ਨਾੜੂ ਨਾਲ ਜੇ ਬੱਚੇ ਦਾ।
ਹਾਂ, ਬੱਚਾ ਤੁਹਾਨੂੰ ਇੱਕ ਵਿਖਾ ਦਈਏ ਆਪਾਂ, ਇਹ ਮਗਰ ਬੱਚਾ ਜੇ ਇਹਦੇ ਮੇਲ।
ਹਾਂਜੀ, ਬਿਲਕੁਲ ਤਾਜ਼ਾ ਬੱਚਾ।
ਲਓ ਜੀ, ਠੀਕ ਆ। ਸੋ ਨਾੜੂ ਨਾਲ ਆ ਬੱਚੇ ਦੇ, ਅੱਜ ਵੀ ਕੋਈ ਭਰਾ ਆਊਗਾ ਖਰੀਦਦਾਰੀ ਕਰਦਾ ਤੇ ਬੱਚੇ ਦੇ ਨਾਲ ਨਾੜੂ ਤੁਸੀਂ ਵੇਖ ਸਕਦੇ ਜੀ।
ਹਾਂਜੀ
ਲੈ ਵੀ ਤੁਹਾਨੂੰ ਅਗਲੀ ਆ ਵੈੜ ਕੱਢ ਲਾ ਵੀਰ, ਗੱਭਣ ਆ ਗਈ ਆ।
ਹਾਂਜੀ, ਗੱਭਣ ਆ ਜੀ।
ਆਹ ਕਿੰਨਵਾਂ ਸੂਆ ਫਿਰ ਅੱਗੇ ਸੋਹਣੇ ਸੂਣ ਵਾਲੀ ਵੀਰ?
ਇਹਦੇ ਘਰ ਵਾਲੇ ਦੂਜੇ ਆਂਦੇ, ਕੋਈ ਭੈਣ ਭਰਾ ਦੂਜੇ ਮੰਨ ਲੇ, ਕੋਈ ਤੀਜੇ ਮੰਨ ਲੇ।
ਆਹ ਤੀਜਾ ਵੀ ਹੋ ਸਕਦੀ ਆ।
ਹਾਂਜੀ, ਤੀਜਾ ਵੀ ਹੋ ਸਕਦੀ ਆ, ਦੂਜੇ ਵੀ ਹੋ ਸਕਦੀ ਆ।
ਹਾਂ ਹਾਂ ਕੱਦ ਕੁੱਦ ਵੱਡਾ ਹੈ।
ਹਾਂਜੀ, ਦੁੱਧ ਦੀ ਗਰੰਟੀ ਦਿੰਦੇ ਸੰਧੂ ਸਾਹਿਬ ਕਿ ਅਸੀਂ ਪਿਛਲੇ ਸੂਏ ਬਾਈ ਤੇਈ ਕਿਲੋ ਚੋਇਆ, ਤੇ ਇਹ ਦੇ ਸਕਦੀ ਆ ਜੀ।
ਹਾਂ ਠੀਕ ਆ ਜੀ। ਹੂੰ
ਦੇਣ ਇਹਦੇ ਦਸ ਬਾਰਾਂ ਪਏ ਆ, ਤੇ ਠੰਡੀ ਧੀਰੀ ਇੰਨੀ ਆ, ਕੋਈ ਗੱਲ ਹੀ ਨਹੀਂ ਆਵੇ।
ਠੀਕ ਆ,
ਦੇਖੋ ਗਰਮ ਆਪਾਂ ਵੀ ਨਹੀਂ ਲੈਂਦੇ ਜੀ।
ਠੀਕ ਆ ਬਾਈ।
ਹਾਂਜੀ,
ਲਓ ਵੀ ਥਣ ਗੁੱਲ ਪੂਰਾ ਕਾਇਮ ਆ, ਠੀਕ ਆ।
ਇਹ ਇਹ ਘੱਟੋ ਘੱਟ ਪੰਜੀ ਕਿਲੋ ਦਾ ਦੁੱਧ ਘੱਟ ਕੀ ਦਊਗੀ ਜੀ।
ਮੁੱਠੀ ਮੁੱਠੀ ਥਣ। ਹਾਂ ਲੈ ਘੁਮਾ ਦੇ, ਤੋਰ ਦੇ ਇੱਕ ਵਾਰੀ ਹੋਰ, ਠੀਕ ਆ ਜੀ।
ਆ ਲਓ ਜੀ।
ਸੋ ਸੂਆ ਤੀਜਾ, ਬਾਕੀ ਦਿਨ ਮੇਰਾ ਭਰਾ ਮੰਨ ਕੇ ਲੈ ਐਡੀਆ ਤੁਸੀਂ ਲਾ ਲਿਆ, ਪੰਜ ਲੈ ਜੇ ਚਾਰ ਲੈ ਜੇ, ਹਫ਼ਤੇ ਦੇ ਅੰਦਰ ਅੰਦਰ ਆਈ ਖਲੋਤੀ ਆ। ਸੋ ਚੱਡੇ ਲੇਵੇ ਦੀ ਸਾਫ, ਠੀਕ ਆ ਜੀ। ਸੋ ਮੋਟੇ ਗੋਲ ਥਣ।
ਹਾਂਜੀ, ਬੜੀ ਸਾਫ਼ ਹੈ ਜੀ।
ਹਾਂ
ਪੱਕਾ ਛੱਡਦੇ ਨਹੀਂ ਕਰਦੇ। ਸਾਹੀਵਾਲ ਕਰਾਸ ਏ, ਠੰਡੀ ਧੀਰੀ ਵੇਖੋ, ਆਹ ਗੱਲ ਹੀ ਕੋਈ ਨਹੀਂ।
ਹਾਂ ਹਾਂ
ਇਹਦਾ ਮੁੱਲ ਤੇ ਕਰਦੇ ਸੰਧੂ ਸਾਹਿਬ ਆਪਾਂ ਪਚਾਸੀ ਹਜ਼ਾਰ, ਤੇ ਪਝੱਤਰ ਹਜ਼ਾਰ ਦੇ ਵਿੱਚ ਥੋੜਾ ਬੜਾ ਮਾਨਤਾਨ ਹੋ ਜੂ।
ਆ ਹੂੰ ਜਾਇਜ਼ ਜੀ ਕਰਕੇ ਦੇ ਦਈਏ।
ਹਾਂਜੀ, ਦੇ ਦਿਆਂਗੇ, ਕੋਈ ਨਹੀਂ, ਕੋਈ ਭੈਣ ਭੈਣ ਭਰਾ ਲਾਊ ਮਾਨਤਾਨ ਨਾਲ ਫੋਨ ਤੇ, ਕੋਈ ਨਹੀਂ, ਕਰ ਦਿਆਂਗੇ ਮਾਨਤਾਨ ਥੋੜਾ ਬੜਾ।
ਠੀਕ ਆ, ਤਿਹੱਤਰ ਦੀ।
ਤਿਹੱਤਰ ਦੀ ਦੇ ਦਿਆਂਗੇ। ਹਾਂਜੀ,
ਬਾਕੀ ਹੈ ਚਲੋ ਠੰਡੀ ਧੀਰੀ ਆ, ਸੀਲ ਸਲਾਗਾ ਵੇਖੋ, ਠੀਕ ਆ ਜੀ।
ਇਹ ਨਹੀਂ ਕਿ ਕੋਈ ਕੋਈ ਛਾੜ ਮਾਰੂਗੀ ਨਾ, ਉਹ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ ਸੋ ਚੰਗੀ ਵੈੜ ਆ, ਠੀਕ ਆ। ਆ ਵੇਖੋ,
ਇਹਦੇ ਦਸ ਬਾਰਾਂ ਦਿਨ ਖੜਨੇ ਆ ਲੈਨੇ।
ਠੀਕ ਆ। ਲਓ ਵੀ ਠੰਡੀ ਧੀਰੀ ਸੀਲ ਸਲੱਗ ਪਝੱਤਰ ਹਜ਼ਾਰ ਲੈ ਦੇ ਆ, ਠੀਕ ਆ। ਬਾਕੀ ਜਿੱਥੇ ਕਿਸੇ ਭਰਾ ਦੀ ਤਹਿ ਪੈਂਦੀ ਆ ਤੁਸੀਂ ਬਿਠਾ ਲਿਓ, ਤੇ ਡਿਮਾਂਡ ਕੁਛ ਵੀ ਆ, ਪਝੱਤਰ ਹਜ਼ਾਰ ਲੈ ਦੇ ਆ, ਠੀਕ ਆ। ਲਿਆਓ ਤੋੜ ਦੋ ਇੱਕ ਵਾਰੀ ਹੋਰ ਇਹਨੂੰ ਕੱਢ ਦੋ।
ਲਓ ਵੀ, ਠੀਕ ਆ ਜੀ। ਸੋ ਦੁੱਧ ਅੱਗੇ ਸੇਵਾ ਦਾ, ਬਾਕੀ ਚੱਡੇ ਚੁੱਡੇ ਲੇਵੇ ਦੀ ਬੜੀ ਸਾਫ਼ ਆ, ਠੀਕ ਆ ਜੀ। ਜਿਹੜੀ ਜਿਹੜੀ ਮੇਨ ਗੱਲ ਮੁੱਖ ਕਰਨ ਵਾਲੀ ਆ, ਤਿੱਪਣ ਇੱਕ ਨੰਬਰ ਆ, ਬਾਕੀ ਕੋਈ ਸਮੱਸਿਆ ਨਹੀਂ, ਕੋਈ ਔਰ ਸ਼ੋਰ ਨਹੀਂ ਗੀ, ਠੀਕ ਆ। ਹਾਂ
ਬਾਇਆ ਤੈਨੂੰ ਲਾ ਪੂਰੀ ਵੱਡੀ ਆ ਜੀ।
ਹਾਂ ਠੀਕ ਆ ਮਹਾਰਾਜ ਜੀ। ਲਓ ਵੀ ਇੱਕ ਐਂਡ ਦੇ ਵਿੱਚ ਆਪਾਂ ਤੁਹਾਨੂੰ ਇਧਰ ਜਰਸੀ ਵੈੜ ਦਿਖਾ ਦਿੰਨੇ ਆ, ਇਹ ਵੀ ਗੱਬਣ ਆ ਤੇ ਸਮਾਂ ਇਹ ਵੀ ਹਜੇ ਲੈਂਦੀ ਆ, ਠੀਕ ਆ ਜੀ। ਕੋਈ ਹਫਤਾ ਅੱਠ ਸੱਤ ਦਿਨ ਦੋਵੇਂ ਵਹਿੜਾਂ ਲੈਂਦੀਆਂ ਨੇ ਹਜੇ। ਬਾਕੀ ਆਹ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਆ ਜਰਸੀ ਬਰੀਡ ਦੇ ਵਿੱਚ, ਇਹ ਸੂਆ ਕਿੰਨਵਾਂ ਫਿਰ ਬਾਈ?
ਇਹ ਦੂਜੇ ਆ ਜੀ ਖਾਸ।
ਦੂਜਾ ਸੂਆ, ਠੀਕ ਆ। ਸੋ ਜਰਸੀ ਬਰੀਡ ਦਾ ਤੋਹਫਾ ਕਰੋ ਚੈੱਕ, ਠੀਕ ਆ ਜੀ, ਦੂਜਾ ਸੂਆ। ਤੇ ਬਾਕੀ ਥੱਲੇ ਲੈ ਵੀ ਬੜੀ ਖਬਰਦਾਰ ਬਣੂਗੀ ਕਰਮਾਂ ਵਾਲੀ, ਠੀਕ ਆ।
ਗੱਤਾ ਨਹੀਂ ਮੇਰੇ ਕੋਲ ਹੈਗਾ, ਹੁਣ ਜੋੜ ਦੇ ਗੱਤੇ ਦੇਣੀ।
ਆਹ ਵੇਖੋ,
ਬਾਕੀ ਆਵੇ ਸ਼ਰੀਫ ਆ ਸਾਰੀ।
ਹਾਂ
ਪਹਿਲੇ ਸੂਏ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਪਾਇਆ ਜੀ।
ਠੀਕ ਆ ਜੀ। ਸੋ ਹਾਈਟ ਕੱਦ ਦੀ ਵੀ ਜੇਕਰ ਗੱਲ ਕਰ ਲਈਏ ਤੇ ਜਿਵੇਂ ਆਪਾਂ ਨਾਰਮਲ ਵੇਖਦੇ ਆ, ਠੀਕ ਆ ਜੀ, ਪੰਜਾਬ ਵਾਲੀ ਜਰਸੀ ਕੋਈ ਹਿਮਾਚਲ ਵਾਲੀ ਜਰਸੀ ਨਹੀਂ, ਛੋਟੀ ਜੀ, ਵਧੀਆ ਕੱਦ ਕਾਠ ਦੀ ਆ, ਵਜਨ ਲੋਡ ਪੂਰਾ, ਠੀਕ ਆ। ਫੇਸ ਕੁਆਲਿਟੀ ਚੰਗੀ ਆ, ਵਜਨ ਲੋਡ ਪੂਰਾ। ਸੋ ਥਣ ਹੱਥੀ ਮੁੱਠੀ ਆ, ਕੋਈ ਕਿਸੇ ਰਕਮ ਦੀ ਫੋੜ ਛਾਂਗ ਨਹੀਂ ਕਿ ਚਾਰੇ ਥਣ ਸੋਹਣਾ ਗੈਪ ਆ।
ਇਹ ਹਾਂਜੀ ਹਾਂਜੀ ਇਹ ਪੰਜਾਬ ਵਾਲੀ ਆ ਜੀ।
ਹਾਂ
ਲਾਲ ਗਾਂ ਦੀ ਵੀ ਤੈਨੂੰ ਗੱਲ ਸੁਣਾਉਣੀ ਜਾਵੀਂ ਨਾ। ਐਤਕੀ ਦੁੱਧ ਦਊਗੀ ਜੀ ਸੋਲਾਂ ਸਤਾਰਾਂ ਕਿਲੋ।
ਚਲੋ ਕਰਮ ਵਾਲੀ ਅਠਾਰਾਂ ਵੀ ਚਵਾ ਸਕਦੀ ਹੈ, ਕਿਹਨੇ ਵੇਖਿਆ ਹੈ।
ਹਾਂਜੀ ਹਾਂਜੀ ਸੇ ਦੁੱਧ ਸੇਵਾ ਦਾ ਸੰਧੂ ਸਾਹਿਬ।
ਆ ਦੁੱਧ ਸੇਵਾ ਦਾ ਅਠਾਰਾਂ ਵੀ ਚਵਾ ਦੂਗੀ ਜਿਹੋ ਜਿਹਾ ਚੱਡਾ ਲੇਵਾ, ਠੀਕ ਆ ਠੀਕ ਆ। ਲੈ ਵੀ ਸੋਨੇ, ਇਹਦਾ ਮੁੱਲ ਵੀਰ ਦੱਸ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਤੇ ਜੀ ਕਰਦਾ ਪਝੱਤਰ ਹਜ਼ਾਰ ਮੰਗ ਲਈਏ,
ਆਹ ਜੈ ਜੈ ਜੀ ਕਰਕੇ ਕਰਦੀ ਆ ਕਿ ਆਹ
ਮੁੱਲ ਅਠਾਹਠ ਹਜ਼ਾਰ ਤੇ ਦਵਾਂਗੇ ਪੈਂਹਠ ਹਜ਼ਾਰ ਦੀ, ਥੋੜਾ ਬੜਾ ਮਾਨਤਾਨ ਕਰ ਦਿਆਂਗੇ ਭੈਣ ਭਰਾ ਦਾ।
ਪੈਂਹਠ ਦੇ ਵਿੱਚੋਂ, ਠੀਕ ਆ ਬਾਈ।
ਹਾਂਜੀ ਕਰ ਦਿਆਂਗੇ ਜੀ।
ਲਓ ਵੀ ਸੱਤਰ ਪਝੱਤਰ ਡਿਮਾਂਡ ਕੁਛ ਵੀ ਆ, ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਬਾਕੀ ਵਹਿੜ ਤੁਹਾਨੂੰ ਆਪਾਂ ਪ੍ਰੋਪਰ ਦਿਖਾਤੀ ਆ, ਦੂਜਾ ਸੂਆ ਸੂਣ ਵਾਲੀ ਆ ਬੱਚੀ ਤੇ ਜਰਸੀ ਬਰੀਡ ਦੇ ਵਿੱਚ ਆ।
ਹਾਂਜੀ ਹਾਂਜੀ
ਸੁੱਖ ਹਰੇਕ ਭੈਣ ਭਰਾ ਆਪਣਾ ਲੱਭ ਰਿਹਾ ਹੁੰਦਾ ਵੀ ਇਹਨਾਂ ਦਿਨਾਂ ਦੇ ਵਿੱਚ ਜਰਸੀ ਬਰੀਡ ਤੇ ਜਰਸੀ ਦੇ ਵਿੱਚ ਵਹਿੜ ਆ। ਥਣ ਚਾਰ ਕਰਮ ਵਾਲੀ ਤੇ ਕੋਈ ਫੋੜ ਬੱਚਾ ਕੋਈ ਮਾਸ ਐਕਸਟਰਾ ਨਹੀਂ ਲੱਗਾਗਾ ਤੇ ਦੁੱਧ ਵਾਲੇ ਪਾਸੇ ਵੀ ਕਰਮ ਵਾਲੀ ਖਰੀ ਰਹੂਗੀ, ਠੀਕ ਆ ਜੀ।
ਬਾਕੀ ਠੰਡੀ ਧੀਰੀ ਆਵੇ, ਗੱਲ ਹੀ ਕੋਈ ਨਹੀਂ ਆਵੇ।
ਜਿਹੜੀ ਸਭ ਤੋਂ ਮੇਨ ਗੱਲ ਆ ਵੀ ਆ ਠੰਡੀ ਧੀਰੀ ਆ, ਸੀਲ ਸਲੱਗ।
ਲਓ ਵੀ ਪੈਂਹਠ ਹਜ਼ਾਰ ਦੀ ਹੋ ਗਈ।
ਹਾਂਜੀ, ਕਰ ਦਿਆਂਗੇ ਮਾਨਤਾਨ, ਕੋਈ ਨਹੀਂ, ਭੈਣ ਭਰਾ ਜਿਹੜਾ ਕੋਈ ਪ੍ਰੇਮ ਨਾਲ ਫੋਨ ਲਾਊ, ਕਰ ਦਿਆਂਗੇ ਮਾਨ, ਪੈਂਹਠ ਦੇ ਵਿੱਚੋਂ ਹੀ ਕਰ ਦਿਆਂਗੇ।
ਆ ਮਾਨਤਨ ਚਲੋ ਪਹਿਲਾਂ ਵੀ ਆਪਾਂ ਸੋਨੇ ਪੂਰੇ ਕਰਕੇ ਦਿੰਦੇ ਆ ਮਾਨਤਨ ਹਨਾ।
ਹਾਂਜੀ ਹਾਂਜੀ ਹਾਂਜੀ, ਤਾਂ ਮਾਲ ਵੇਚ ਦੇਈਦਾ।
ਲਓ ਵੀ ਠੀਕ ਆ ਜੀ, ਮਾਲ ਪਹਿਲਾਂ ਹੀ। ਹਾਂ ਠੀਕ ਆ ਠੀਕ ਆ।
ਹਾਂਜੀ
ਲਓ ਵੀ ਇਹ ਅੱਜ ਦੋ ਸੌ ਚਾਰ ਹੀ ਪਸ਼ੂ ਸੀਗੇ ਸੋਨੂ ਦੇ ਕੋਲ ਤੇ ਚਾਰੇ ਵਹਿੜਾਂ ਤੁਹਾਨੂੰ ਦਿਖਾ ਲਿਆ ਵੀ। ਸੋਨੂ ਇੱਕ ਨੰਬਰ ਬੋਲ ਵੀਰ ਆਪਣੇ।
ਹਾਂਜੀ, ਬਾਹਠ ਤਿੰਨ ਚੁਰਾਨਵੇਂ ਨੜਿਨਵੇਂ ਚਾਰ ਪੰਦਰਾਂ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।